ਇਹ ਅੰਕਲ ਸਾਡੇ ਕੋਲ ਦੀ ਲੰਘੇ, ਲੰਘ ਕੇ ਜਾ ਕੇ ਮੇਰੀ ਐਕਟਿਵਾ ਦੇ ਉੱਤੇ ਬਹਿ ਗਏ ਨੇ। ਪਹਿਲਾਂ ਇੱਕ ਸਾਈਡ ਨੂੰ ਬੈਠੇ, ਬਾਅਦ ਚ ਦੂਸਰੀ ਸਾਈਡ ਨੂੰ ਘੁੰਮ ਕੇ ਬੈਠੇ ਤੇ ਇਹਨਾਂ ਨੇ ਇੱਕਦਮ ਚਾਬੀ ਲਾਈ ਤੇ ਮੇਰੀ ਐਕਟਿਵਾ ਲੈ ਕੇ ਭੱਜਣ ਲੱਗੇ। ਉੱਥੇ ਅਸੀਂ ਆਵਾਜ਼ਾਂ ਮਾਰੀਆਂ, ਚੋਰ ਚੋਰ ਚੋਰ, ਜਾਨੋ ਵੀਰ ਜੀ ਹੋਣੀ ਸਾਰੇ ਇਕੱਠੇ ਹੋ ਗਏ। ਇਹਨਾਂ ਨੇ ਪੁਲਿਸ ਨੂੰ ਇੱਕ ਘੰਟੇ ਤੋਂ ਉੱਪਰ ਹੋ ਚੱਲਿਆ ਕਾਲ ਕੀਤੀ ਨੂੰ, ਹਾਲੇ ਤੱਕ ਪੁਲਿਸ ਆਈ ਨਹੀਂ ਹੈ। ਹੁਣ ਇਹ ਕਹਿੰਦੇ ਮੇਰੀ ਮਜਬੂਰੀ ਸੀਗੀ ਚੋਰੀ ਕਰਨਾ।
ਸੂਬੇ ਭਰ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ ਤੇ ਅੱਜ ਲੁਧਿਆਣਾ ਤੋਂ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਲੋਕਾਂ ਦੇ ਵੱਲੋਂ ਇੱਕ ਚੋਰ ਨੂੰ ਦਬੋਚ ਲਿਆ ਗਿਆ। ਦਰਅਸਲ ਇਹ ਸ਼ਖਸ ਜਿਸ ਨੂੰ ਕਿ ਲੋਕਾਂ ਵੱਲੋਂ ਕਾਬੂ ਕੀਤਾ ਗਿਆ, ਇਸ ਦੇ ਵੱਲੋਂ ਇੱਕ ਐਕਟਿਵਾ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਅਕਸਰ ਹੀ ਅਸੀਂ ਵੇਖਦੇ ਹਾਂ ਕਿ ਜਿਹੜੇ ਇੰਸਟੀਚਿਊਟ ਹੁੰਦੇ ਨੇ, ਉਸ ਦੇ ਨੀਚੇ ਅ, ਜਿਹੜੇ ਵਿਦਿਆਰਥੀ ਨੇ ਉਹਨਾਂ ਦੀਆਂ ਬਾਈਕਸ ਤੇ ਐਕਟਿਵਾ ਖੜੀਆਂ ਹੁੰਦੀਆਂ ਨੇ, ਜਿਸ ਦੌਰਾਨ ਕਿ ਸ਼ਖਸ ਇੱਥੇ ਪਹੁੰਚਦਾ ਹੈ ਤੇ ਇਸ ਦੇ ਵੱਲੋਂ ਐਕਟਿਵਾ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਉੱਥੇ ਪੁਲਿਸ ਨੂੰ ਸੱਦ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਪਰ ਜਦ ਇਸ ਚੋਰ ਤੋਂ ਇਹ ਪੁੱਛਿਆ ਗਿਆ ਕਿ ਇਸ ਦੇ ਵੱਲੋਂ ਐਕਟਿਵਾ ਕਿਉਂ ਚੋਰੀ ਕੀਤੀ ਜਾ ਰਹੀ ਹੈ, ਤਾਂ ਇਸ ਦਾ ਜਵਾਬ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇਹ ਸ਼ਖਸ ਕਹਿੰਦਾ ਹੈ ਕਿ ਇਸ ਦੀ ਐਕਟਿਵਾ ਇੱਕ ਦੋ ਦਿਨ ਪਹਿਲਾਂ ਚੋਰੀ ਹੋ ਚੁੱਕੀ ਸੀ, ਤਾਂ ਇਸ ਨੇ ਸੋਚਿਆ ਹੈ ਕਿ ਮੈਂ ਵੀ ਅੱਜ ਕਿਸੇ ਦੀ ਐਕਟਿਵਾ ਚੋਰੀ ਕਰ ਲੈਣਾ। ਸਿਰਫ ਇਸੇ ਦੇ ਚੱਲਦੇ ਇਸ ਦੇ ਵੱਲੋਂ ਅਜਿਹੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਜੇਕਰ ਤੁਸੀਂ ਇਸ ਸ਼ਖਸ ਦਾ ਲਿਬਾਸ ਦੇਖੋਗੇ ਤਾਂ ਚੰਗੇ ਘਰ ਦਾ ਇਹ ਸ਼ਖਸ ਲੱਗ ਰਿਹਾ ਹੈ। ਹਾਲਾਂਕਿ ਪੁਲਿਸ ਇਹਨਾਂ ਨੂੰ ਆਪਣੇ ਨਾਲ ਲੈ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਰੇਨ ਇੰਟਰਨੈਸ਼ਨਲ ਦੇ ਸਟੂਡੈਂਟ ਆ। ਅਸੀਂ ਉੱਥੇ ਬਾਹਰ ਖੜੇ ਸੀ, ਲੰਚ ਕਰਕੇ ਆ ਕੇ ਸਾਡੀ ਹਾਂ ਕਲਾਸ ਖਤਮ ਹੋ ਗਈ, ਅਸੀਂ ਘਰ ਜਾਣ ਲਈ ਨੀਚੇ ਆਏ ਸੀ। ਉੱਥੇ ਆਪਾਂ ਸਾਰੇ ਬੱਚੇ ਇਕੱਠੇ ਹੋ ਕੇ ਗੱਲਾਂ ਬਾਤਾਂ ਕਰ ਰਹੇ ਸੀ। ਇਹ ਅੰਕਲ ਸਾਡੇ ਕੋਲ ਦੀ ਲੰਘੇ, ਲੰਘ ਕੇ ਜਾ ਕੇ ਮੇਰੀ ਐਕਟਿਵਾ ਦੇ ਉੱਤੇ ਬਹਿ ਗਏ ਨੇ। ਪਹਿਲਾਂ ਇੱਕ ਸਾਈਡ ਨੂੰ ਬੈਠੇ, ਬਾਅਦ ਚ ਦੂਸਰੀ ਸਾਈਡ ਨੂੰ ਘੁੰਮ ਕੇ ਬੈਠੇ ਤੇ ਇਹਨਾਂ ਨੇ ਇੱਕਦਮ ਚਾਬੀ ਲਾਈ ਤੇ ਮੇਰੀ ਐਕਟਿਵਾ ਲੈ ਕੇ ਭੱਜਣ ਲੱਗੇ। ਤੇ ਮਗਰੋਂ ਮੈਂ ਆਵਾਜ਼ਾਂ ਮਾਰੀ, ਅੰਕਲ ਮੇਰੀ ਐਕਟਿਵਾ, ਮੇਰੀ ਐਕਟਿਵਾ।
ਅੱਛਾ ਜੀ।
ਇਹਨਾਂ ਨੇ ਪਿੱਛੇ ਮੁੜ ਕੇ ਕੁਝ ਨਹੀਂ ਵੇਖਿਆ, ਸੁਣਿਆ ਹੀ ਨਹੀਂ ਆ।
ਇਹ ਜਿਹੜਾ ਮਾਮਲਾ ਹੋਇਆ ਕਿੱਥੇ ਹੈ ਤਕਰੀਬਨ? ਇੱਥੇ ਹੋਇਆ ਜਾਂ ਉੱਥੇ ਸਕੂਲ ਦੇ ਕੋਲ?
ਇੱਥੇ ਮੂਹਰੇ ਵਾਲੀ ਮਾਰਕੀਟ ਦੇ ਵਿੱਚ, ਇੰਸਟੀਚਿਊਟ ਦੇ ਬਿਲਕੁਲ ਨੀਚੇ।
ਅੱਛਾ ਜੀ।
ਔਰ ਲੈ ਕੇ ਮਗਰ ਭੱਜੇ। ਅਸੀਂ ਕਿਸੇ ਸਟੂਡੈਂਟ ਦੀ ਐਕਟਿਵਾ ਮੰਗੀ, ਮਗਰ ਲੈ ਕੇ ਇਹਨਾਂ ਦਾ ਪਿੱਛਾ ਕੀਤਾ। ਜਦ ਇਹਨਾਂ ਨੇ ਦੇਖਿਆ ਵੀ ਮੇਰੇ ਪਿੱਛੇ ਉਹ ਆ ਰਹੇ ਨੇ, ਫਿਰ ਇਹਨਾਂ ਨੇ ਇੱਥੇ ਐਕਟਿਵਾ ਰੋਕੀ ਤੇ ਇੱਥੋਂ ਪਿੱਛੇ ਨੂੰ ਭੱਜ ਗਏ। ਉੱਥੇ ਅਸੀਂ ਆਵਾਜ਼ਾਂ ਮਾਰੀਆਂ, ਚੋਰ ਚੋਰ ਚੋਰ, ਜਾਨੋ ਵੀਰ ਜੀ ਹੋਣੀ ਸਾਰੇ ਇਕੱਠੇ ਹੋ ਗਏ, ਇਹਨਾਂ ਨੇ ਫੜੇ ਨਹੀਂ ਫਿਰ ਇਹ। ਔਰ ਪੁਲਿਸ ਨੂੰ ਇੱਕ ਘੰਟੇ ਤੋਂ ਉੱਪਰ ਹੋ ਚੱਲਿਆ ਕਾਲ ਕੀਤੀ ਨੂੰ, ਹਾਲੇ ਤੱਕ ਪੁਲਿਸ ਆਈ ਨਹੀਂ ਹੈ।
ਕਿਹੜਾ ਥਾਣਾ ਲੱਗਦਾ ਇੱਥੇ ਨੇੜੇ?
ਮੋਤੀ ਮਹਿਲ ਕਿਹੜਾ ਸੱਤ ਨੰਬਰ ਇੱਥੇ ਹੀ ਲੱਗਦਾ। ਮੈਂ ਤਾਂ ਵੈਸੇ ਕੁਹਾੜੇ ਤੋਂ ਆ, ਮੈਨੂੰ ਇੱਥੇ ਤਾਂ ਪਤਾ ਨਹੀਂ ਹੈ ਵੀ ਕਿਹੜੀ ਚੌਂਕੀ ਲੱਗਦੀ ਆਪਾਂ, ਪਰ ਸੌ ਨੰਬਰ ਤੇ ਕਾਲ ਕੀਤੀ ਸੀ।
ਅੱਛਾ ਜੀ।
ਉਹ ਕਹਿ ਰਹੇ ਸੀ ਭੇਜ ਰਹੇ ਹਾਂ, ਤਿੰਨ ਚਾਰ ਵਾਰ ਕਾਲ ਕਰਤੀ, ਹਾਲੇ ਤੱਕ ਕੋਈ ਨਹੀਂ ਆਇਆ। ਹੁਣ ਇਹ ਕਹਿੰਦੇ ਮੇਰੀ ਮਜਬੂਰੀ ਸੀਗੀ ਚੋਰੀ ਕਰਨਾ।
ਅੱਛਾ ਜੀ।
ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਦੀ ਇਹੋ ਜਿਹੀ ਕੀ ਮਜਬੂਰੀ ਸੀ।
ਚੋਰੀ ਕਿ ਇਹਨਾਂ ਦਾ ਸਕੂਟਰ ਲੈ ਕੇ ਮੈਂ ਚੱਲਿਆ ਸੀ, ਚੋਰੀ ਕਹਿ ਲਓ ਇਹਨੂੰ।
ਇਲਜ਼ਾਮ ਲੱਗ ਰਹੇ ਆ।
ਫਿਰ ਇਹ ਜਦੋਂ ਪਿੱਛੇ ਮੈਂ ਦੇਖਿਆ ਲੇਡੀਜ਼ ਆ ਰਹੀਆਂ ਨੇ, ਦੌੜ ਰਹੀਆਂ ਸੀ, ਤੇ ਮੈਂ ਇੱਥੇ ਸਾਈਡ ਤੇ ਆਪੇ 'ਚ ਖੜਾ ਕਰਤਾ। ਬਸ।
ਚੰਗਾ ਲੱਗਦਾ ਇਹ ਕੰਮ ਕਰਨਾ, ਚੋਰੀ ਕਰਦੇ ਹੋ ਲੋਕਾਂ ਦੀ?
ਨਹੀਂ, ਮੈਂ ਸ਼ਰਮਿੰਦਾ ਵਾਂ, ਚੋਰੀ ਨਹੀਂ ਕਰਦਾ।
ਨਹੀਂ, ਲੋਕਾਂ ਦੀ ਮਿਹਨਤ ਦੀ ਕਮਾਈ ਆ, ਲੋਕ ਤਿਲ ਤਿਲ ਆਪਣਾ ਜੋੜਦੇ ਆ, ਖੂਨ ਪਸੀਨੇ ਦੀ ਕਮਾਈ ਆ, ਲੋਕ ਜੋੜਦੇ ਆ, ਤੇ ਤੁਸੀਂ ਇੱਕ ਮਿੰਟ ਦੇ ਵਿੱਚ ਜਿਹੜਾ ਡੁਪਲੀਕੇਟ ਚਾਬੀ ਲਾ ਕੇ ਜਿਹੜੀ ਐਕਟਿਵਾ ਲੈ ਜਾਂਦੇ ਹੋ, ਇਹ ਚੰਗੀ ਗੱਲ ਹੈ?
ਇਹ ਇਹ ਮੇਰਾ ਗਲਤ ਗੱਲ ਹੈ।
ਸ਼ਰਮ ਆ ਰਹੀ ਹੈ?
ਬਿਲਕੁਲ ਆ ਰਹੀ ਹੈ, ਬਹੁਤ ਜ਼ਿਆਦਾ ਆ ਰਹੀ ਹੈ।
ਕਿੰਨੀਆਂ ਚੋਰੀਆਂ ਕਰ ਚੁੱਕੇ ਹੋ ਅੱਜ ਤੱਕ?
ਕੋਈ ਵੀ ਨਹੀਂ।
ਪਹਿਲੀ ਚੋਰੀ ਹੈ?
ਪਹਿਲੀ।
ਕਿੱਥੇ ਰਹਿੰਦੇ ਹੋ?
ਮੈਂ ਗਿੱਲਾਂ 'ਚ।
ਕੀ ਨਾਮ ਹੈ?
ਕਿਹਦਾ?
ਨਾਮ ਤੁਹਾਡਾ ਕੀ ਨਾਮ ਹੈ?
ਮੈਂ ਤਾਂ ਦੱਸਣਾ ਪਿਆ, ਸੰਤੋਖ ਸਿੰਘ।
ਹੈ?
ਸੰਤੋਖ ਸਿੰਘ।
ਸੰਤੋਖ ਸਿੰਘ।
ਹਾਂਜੀ।
ਅੱਛਾ ਸੰਤੋਖ ਸਿੰਘ ਜੀ, ਇਹ ਪਹਿਲੀ ਤੁਹਾਡੀ ਚੋਰੀ ਹੈ ਜਾਂ ਇਸ ਤੋਂ ਪਹਿਲਾਂ ਵੀ ਚੋਰੀਆਂ ਕੀਤੀਆਂ ਹੋਈਆਂ?
ਨਹੀਂ, ਇਸ ਤੋਂ ਪਹਿਲੇ ਤਾਂ ਮੈਂ ਜੌਬ ਕਰਦਾ ਕਿਤੇ ਵੀ।
ਅੱਛਾ।
ਹਾਂ, ਉਹ ਮੇਰੀ ਹਾਂ ਮਜਬੂਰੀ ਮਜਬੂਰੀ ਇਹ ਹੋ ਗਈ ਕਿ ਮੈਂ ਦੋ ਦਿਨ ਪਹਿਲੇ ਮੇਰਾ ਐਕਟਿਵਾ ਚੁੱਕਿਆ ਗਿਆ ਗੁਰਦੁਆਰਾ ਫੇਰੂਮਾਨ 'ਚੋਂ।
ਚੋਰੀ ਕਰਨ ਦੀ ਕੀ ਮਜਬੂਰੀ ਹੋ ਗਈ? ਤੁਸੀਂ ਕਹਿੰਦੇ ਮੈਂ ਪਹਿਲੀ ਚੋਰੀ ਕੀਤੀ ਹੈ ਜੇ। ਅੱਛਾ ਜੀ।
ਉਹਦੀ ਕਲਿੱਪ ਹੈਗੀ ਹੈ ਮੇਰੇ ਕੋਲ।
ਤੁਸੀਂ ਚੋਰੀ ਦੀ ਰਿਪੋਰਟ ਲਿਖਾਈ ਹੈ?
ਚੋਰੀ ਦੀ ਰਿਪੋਰਟ ਬੇਟੇ ਦੇ ਕੋਲ ਸੀ, ਉਹ ਲਿਖਾਈ ਹੈ। ਬੇਟੇ ਦਾ ਸੀ ਐਕਟਿਵਾ, ਉਹ ਲਿਖਾਈ ਹੋਈ ਹੈ।
ਅੱਛਾ। ਤਾਂ
ਤੇ ਉਹ ਉਹਦੀ ਫੋਟੋ ਵੀ ਜਿਹੜੀ ਹੈ ਨਾ ਕੈਮਰੇ ਵਿੱਚੋਂ ਗੁਰਦੁਆਰਾ ਫੇਰੂਮਾਨ ਚੋਂ, ਪਰਸੋਂ ਮੈਂ ਨਾਲ ਲੈ ਕੇ ਆਇਆ ਆਪਣੇ ਮੋਬਾਈਲ ਵਿੱਚ।
ਪਰਸੋਂ ਮਤਲਬ ਇੱਕ ਤਰੀਕ ਨੂੰ ਜਿਹੜਾ ਤੁਹਾਡੀ ਚੋ- ਤੁਹਾਡੀ ਐਕਟਿਵਾ ਚੋਰੀ ਹੋ ਗਈ, ਅੱਜ ਤੁਸੀਂ ਸੋਚਿਆ ਮੈਂ ਕਿਸੇ ਦੀ ਚੱਕ ਲਾਂ ਤੇ ਹਿਸਾਬ ਬਰਾਬਰ ਹੈ।
ਹਾਂ ਹਾਂ, ਬਸ ਇਹੋ ਜਿਹਾ ਹੀ ਸੀ ਕੁਝ ਦਿਮਾਗ ਵਿੱਚ।
ਅੱਛਾ।
ਬਾਕੀ ਮੇਰਾ ਕੋਈ ਇਹ ਉਹ ਨਹੀਂ ਹੈਗਾ ਕਿ ਮੈਂ ਮੈਂ ਤਾਂ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ।
ਨਹੀਂ, ਸਿਆਣੇ ਬਾਣੇ ਹੋ ਤੁਸੀਂ, ਸਿਆਣੇ ਬਿਆਣੇ ਲੱਗ ਰਹੇ ਹੋ, ਠੀਕ ਹੈ, ਉਮਰ ਵੀ ਤੁਹਾਡੀ ਬਹੁਤ ਆ। ਇਹ ਗੱਲ
ਉੱਪਰੋਂ ਕਹਿ
ਮੈਂ ਤੇ ਕਹਿ ਰਿਹਾ ਮੈਂ
ਚੰਗੀ ਆ? ਇਹ ਗੱਲ ਚੰਗੀ ਆ ਤੁਹਾਡੀ?
ਉੱਪਰੋਂ ਕਹਿ ਰਹੇ ਨੇ,
ਇੱਕ ਮਿੰਟ ਜੀ।
ਮੈਂ ਕਹਿ ਰਿਹਾ ਬਹੁਤ ਮਾੜੀ ਹੈ, ਮੈਂ ਖੁਦ ਸ਼ਰਮਿੰਦਾ ਵਾਂ।
ਕਹਿੰਦੇ ਤੁਸੀਂ ਪਿੱਛੇ ਆ ਰਹੇ ਸੀ, ਮੈਂ ਤਾਂ ਰੱਖ।
ਹਾਂਜੀ।
ਮੈਂ ਸ਼ਰਮਿੰਦਾ ਵਾਂ ਕਿ ਬਹੁਤ ਮਾੜੀ ਗੱਲ ਹੈ।
ਨਹੀਂ, ਇਹ ਕਹਿੰਦੇ ਵੀ ਇਹ ਕਾਫੀ ਦੂਰ ਤੋਂ ਤੁਹਾਨੂੰ, ਕਾਫੀ ਤਾਂ ਦੂਰ ਆ ਕੇ ਤੁਹਾਨੂੰ ਕਾਬੂ ਕੀਤਾ ਵਾ। ਸ਼ਰਮਿੰਦਾ ਵਾਲੀ ਕਿਹੜੀ ਗੱਲ ਹੈ?
ਨਹੀਂ, ਦੂਰ
ਜੇ ਫੜੇ ਗਏ ਤੁਸੀਂ ਹੁਣ ਸ਼ਰਮਿੰਦਾ ਤੁਸੀਂ ਦੱਸਦੇ
ਖੜੇ ਸਰ, ਇਹਨਾਂ ਨੇ ਸਕੂਟਰ ਤੋਂ ਮੈਂ ਇੱਥੇ ਖੜਾ ਕਰਕੇ ਇੱਥੇ ਚਲਾ ਗਿਆ ਸੀ ਪਿੱਛੇ।
ਅੱਛਾ।
ਫਿਰ ਇਹ ਮੇਰੇ ਮਗਰ ਮਗਰ ਉਧਰ ਗਏ ਨੇ ਤੇ ਮੈਂ ਫਿਰ ਨਾਲ ਆ ਗਿਆ।
ਫਿਰ ਸਜ਼ਾ ਤਾਂ ਮਿਲਣੀ ਚਾਹੀਦੀ ਕਿ ਨਹੀਂ ਚਾਹੀਦੀ ਹੈ?
ਨਹੀਂ, ਮੈਂ ਸ਼ਰਮਿੰਦਾ, ਮੈਂ ਤੇ ਭਾਜੀ ਨੂੰ ਵੀ ਹੱਥ ਜੋੜੀ ਜਾਂਦਾ ਵਾਂ।
ਨਹੀਂ, ਸ਼ਰਮਿੰਦਾ ਤਾਂ ਹੈਗੇ ਆ, ਫਿਰ ਸਜ਼ਾ ਤਾਂ ਸਜ਼ਾ ਦੇ ਹੱਕਦਾਰ ਹੈਗੇ ਆ ਨਾ ਤੁਸੀਂ ਫਿਰ ਕਿਤੇ ਨਾ ਕਿਤੇ।
ਉਹਨੇ ਤਾਂ ਦੇਖੋ ਜੀ, ਇਹ ਤਾਂ ਜਿਹੜਾ ਆਫੈਂਸ ਹੀ ਹੈ ਨਾ, ਮੈਂ ਹੁਣ ਕੀ ਕਵਾਂਗਾ, ਹੁਣ ਇਹਦੀ ਸਜ਼ਾ ਤਾਂ ਹੋਣੀ ਚਾਹੀਦੀ, ਬਟ ਮੈਂ ਸ਼ਰਮਿੰਦਾ ਵਾਂ, ਮੈਨੂੰ ਮਾਫ ਕਰ ਦਿਓ ਤੇ ਜ਼ਿਆਦਾ ਚੰਗੀ।
ਪਰਚਾ ਦੇ ਦਾਂਗੇ ਜੋ।
ਹਾਂਜੀ ਕਿੰਨਾ ਨੰਬਰ ਤੇ ਲੈ ਕੇ ਜਾ ਰਹੇ ਹੋ?
ਸੱਤ ਨੰਬਰ, ਸੱਤ ਨੰਬਰ,
ਕਿੱਥੇ ਲੈ ਕੇ ਜਾ ਰਹੇ ਹੋ?
ਸੱਤ ਨੰਬਰ ਸਾਡਾ ਵੀ ਬਾਈਕ ਚੱਕਿਆ ਗਿਆ ਸੀ ਨਾ।
ਕਿੱਥੇ ਲੈ ਕੇ ਜਾ ਰਹੇ ਹੋ? ਕਿਹੜੇ ਸੱਤ ਨੰਬਰ ਥਾਣੇ ਤੋਂ ਆਏ ਹੋ?
ਸੱਤ ਨੰਬਰ, ਸੱਤ ਨੰਬਰ। ਹਾਂਜੀ।
ਕੀ ਨਾਮ ਕੀ ਤੁਹਾਡਾ ਬਾਈ?
ਮੇਰਾ ਨਾਮ ਸੁਖਵਿੰਦਰ ਸਿੰਘ।
ਕੀ ਕਾਰਵਾਈ ਕੀ ਕੀਤੀ ਜਾਊ ਇਸ ਚੋਰ ਤੇ?
ਵੈਰੀਫਾਈ ਕਰਦੇ ਜੀ, ਫਿਰ ਦੇਖ।